ਇਸ ਵਕਤ ਮੁਗਲ ਹਕੂਮਤ ਦੇ ਅਤਿਆਚਾਰ ਤੇ ਜ਼ੁਲਮ ਸਿਖਰ ਤੇ ਪਹੁੰਚ ਚੁੱਕਾ ਸੀ। ਔਰੰਗਜ਼ੇਬ ਨੇ ਆਪਣੀ ਨੀਤੀ ਬਦਲੀ ਤੇ ਸੋਚਿਆ ਇਕ ਇਕ ਨੂੰ ਮੁਸਲਮਾਨ ਬਣਾਉਣਾ ਥੋੜਾ ਔਖਾ ਕੰਮ ਹੈ, ਕਿਉਂ ਨਾ ਇਹ ਕੰਮ ਪੰਡਤ ਤੇ ਵਿਦਵਾਨ ਤੋਂ ਸ਼ੁਰੂ ਕੀਤਾ ਜਾਵੇ। ਬਾਕੀ ਜਨਤਾ ਆਪਣੇ ਆਪ ਹੀ ਉਨ੍ਹਾਂ ਦੇ ਪਿੱਛੇ ਲੱਗ ਤੁਰੇਗੀ। ਇਹ ਸੋਚ ਕੇ ਉਸਨੇ ਸਭ ਤੋਂ ਪਹਿਲਾਂ ਕਸ਼ਮੀਰ ਦੇ ਸੂਬਾ ਇਖਤਿਆਰ ਖਾਨ ਨੂੰ ਹਿਦਾਇਤ ਤੇ ਸਖਤੀ ਨਾਲ ਹੁਕਮਨਾਮਾ ਭੇਜਿਆ ਕਿ ਪਹਿਲਾਂ ਉਹ ਵੱਡੇ ਵੱਡੇ ਪੰਡਤਾਂ ਤੇ ਵਿਦਵਾਨਾਂ ਦੇ ਦੀਦਾਰ ਤੇ ਮੁਸਲਮਾਨ ਵਿੱਚ ਲਿਆਉਣ ਦੀ ਕੋਸ਼ਿਸ਼ ਕਰੇ। ਬਸ ਫਿਰ ਕੀ ਸੀ ਉਹ ਮੌਕੇ ਦੀ ਤਾਕ ਵਿੱਚ ਸੀ। ਉਸ ਨੂੰ ਹਕੂਮਤ ਦੀ ਸ਼ਹਿ ਮਿਲ ਗਈ ਤੇ ਉਸ ਨੇ ਕਸ਼ਮੀਰ ਦੇ ਲੋਕਾਂ ਤੇ ਅੰਤ ਦਾ ਜ਼ੁਲਮ ਢਾਹੁਣਾ ਸ਼ੁਰੂ ਕਰ ਦਿੱਤਾ। ਪੰਡਤ ਕਿਰਪਾ ਰਾਮ ਜੋ ਇੱਕ ਵਕਤ GURU GOBIND SINGH JI ਦਾ ਅਧਿਆਪਕ ਰਹਿ ਚੁੱਕਾ ਸੀ, ਗੁਰੂ ਘਰ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਸ ਨੇ ਹੋਰ ਪੰਡਤਾਂ ਨਾਲ ਸਲਾਹ ਕੀਤੀ ਤੇ ਸਾਡੀ ਇਹ ਮੁਸੀਬਤ ਦਾ ਹੱਲ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਕਰ ਸਕਦੇ ਹਨ। ਉਹਨਾਂ ਨੇ ਸੂਬੇ ਕੋਲ 6 ਮਹੀਨੇ ਦੀ ਮੁਹਲਤ ਮੰਗੀ, ਇਹ ਸ਼ਰਤ ਤੇ ਕਿ 6 ਮਹੀਨੇ ਬਾਅਦ ਅਸੀਂ ਸਾਰੇ ਦੇ ਸਾਰੇ ਬਿਨਾਂ ਹਿੱਲ ਜੁਲ ਤੋਂ ਮੁਸਲਮਾਨ ਬਣ ਜਾਵਾਂਗੇ। ਉਹ ਜਗਨਨਾਥ ਤੇ ਹੋਰ ਮੰਦਰਾਂ ਦੇ ਪੁਜਾਰੀਆਂ, ਪੀਰ ਫਕੀਰਾਂ ਕੋਲ ਗਏ ਤੇ ਟੂਣੇ ਟੱਪੇ, ਧਾਗੇ, ਤਵੀਤ, ਜੰਤਰ ਮੰਤਰ ਸਭ ਕੋਸ਼ਿਸ਼ ਕਰ ਲਈ ਪਰ ਕੋਈ ਗੱਲ ਨਾ ਬਣੀ। ਰਾਜੇ ਮਹਾਰਾਜੇ ਤਾਂ ਪਹਿਲਾਂ ਹੀ ਉਹਨਾਂ ਦੀ ਮਦਦ ਕਰਨ ਤੋਂ ਇਨਕਾਰ ਕਰ ਚੁੱਕੇ ਸਨ। ਆਖਿਰ ਸਭ ਦੀ ਸਲਾਹ ਨਾਲ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠਾਂ ਅਨੰਦਪੁਰ ਆ ਪੁੱਜੇ। ਗੁਰੂ ਸਾਹਿਬਾਨਾਂ ਨੇ ਉਹਨਾਂ ਤੋਂ ਹੋ ਰਹੇ ਜ਼ੁਲਮ ਦੀ ਵਿਰਤਾਂਤ ਬੜੇ ਧਿਆਨ ਨਾਲ ਸੁਣਿਆ ਤੇ ਸੋਚ ਵਿੱਚ ਪੈ ਗਏ। ਉਹਨਾਂ ਨੇ ਸਭ ਨੂੰ ਹਿੰਮਤ ਦਿੱਤੀ ਕਿ ਆਏ ਕਸ਼ਟ ਦਾ ਮੁਕਾਬਲਾ ਬੜੇ ਸਾਹਸ ਤੇ ਦਲੇਰੀ ਨਾਲ ਕਰਨਾ ਹੈ। ਅਕਾਲ ਪੁਰਖ ਕੋਈ ਨਾ ਕੋਈ ਰਾਹ ਜ਼ਰੂਰ ਕੱਢੇਗਾ। ਕਾਫੀ ਸੋਚ ਵਿਚਾਰ ਕੇ ਕਿਹਾ, ਇਸ ਦਾ ਇੱਕੋ ਹੱਲ ਹੋ ਸਕਦਾ ਹੈ, ਕਿਸੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣੀ ਪਵੇਗੀ। ਇਹ ਸੁਣ ਪੰਡਤ ਜੋ ਭਲੇ ਵਕਤ ਹਿੰਦੂ ਧਰਮ ਦੇ ਰਖਵਾਲੇ ਹੋਣ ਦਾ ਦਮ ਭਰਦੇ ਸੀ, ਉਹ ਚੁੱਪ ਹੋ ਗਏ, ਨੀਵੀਂ ਪਾ ਲਈ। ਪਿੱਛੇ ਖੜ੍ਹੇ ਗੋਬਿੰਦ ਰਾਏ ਜੋ ਸਭ ਬੜੇ ਧਿਆਨ ਨਾਲ ਸਭ ਸੁਣ ਰਹੇ ਸੀ, ਇਕਦਮ ਬੜੇ ਦ੍ਰਿੜਤਾ ਤੇ ਮਾਸੂਮੀਅਤ ਨਾਲ ਬੋਲੇ, "ਪਿਤਾ ਜੀ, ਤੁਹਾਡੇ ਤੋਂ ਵੱਡਾ ਹੋਰ ਕਿਹੜਾ ਮਹਾਨ ਪੁਰਸ਼ ਹੋ ਸਕਦਾ ਹੈ?" ਗੁਰੂ ਸਾਹਿਬ ਦੇ ਬੜੇ ਧਿਆਨ ਨਾਲ ਆਪਣੇ ਪੁੱਤਰ ਦੇ ਚਿਹਰੇ ਵੇਖਦੇ ਹਨ ਤੇ ਉਸ ਦੇ ਚਿਹਰੇ ਤੇ ਆਏ ਉਤਰਾਅ ਚੜ੍ਹਾਅ ਪਿਆਰ ਨਾਲ ਘੁੱਟ ਕੇ ਛਾਤੀ ਨਾਲ ਲਗਾ ਲੈਂਦੇ ਹਨ। ਬੋਲੇ, "ਜਾਓ, ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਡੇ ਪੀਰ ਗੁਰੂ ਤੇਗ ਬਹਾਦਰ ਹੈ, ਜੋ ਉਹ ਮੁਸਲਮਾਨ ਬਣ ਜਾਵੇ ਤਾਂ ਅਸੀਂ ਸਾਰੇ ਬਿਨਾਂ ਕਿਸੇ ਹਿੱਲ-ਜੁਲ ਤੋਂ ਮੁਸਲਮਾਨ ਕਬੂਲ ਕਰ ਲਵਾਂਗੇ। ਔਰੰਗਜ਼ੇਬ ਨੂੰ ਇਹ ਖ਼ਬਰ ਮਿਲੀ ਤਾਂ ਉਸ ਨੇ ਗੁਰੂ ਸਾਹਿਬ ਦੀ ਪੰਡਤ ਨਾਲ ਹਮਦਰਦੀ, ਆਪਣੀ ਧਾਰਮਿਕ ਨੀਤੀ ਵਿੱਚ ਰੁਕਾਵਟ ਤੇ ਗੁਰੂ ਸਾਹਿਬ ਦੀ ਬਗਾਵਤ ਨਜ਼ਰ ਆਈ। ਲਾਹੌਰ ਦੇ ਗਵਰਨਰ, ਸਰਹੰਦ ਦੇ ਸੂਬੇਦਾਰ ਤੇ ਰੋਪੜ ਦੇ ਕੋਤਵਾਲ ਨੂੰ ਸ਼ਾਹੀ ਫਰਮਾਨ ਜਾਰੀ ਕੀਤਾ ਕਿ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਵੇ। ਇਹ ਹੁਕਮ ਫੂਕਿਆ ਸੀ ਕਿ ਕਿਉਂਕਿ ਔਰੰਗਜ਼ੇਬ ਨੂੰ ਬਗਾਵਤ ਦੀ ਡਰ ਸੀ। ਦੂਸਰੇ ਹੁਕਮ ਸੀ ਕਿ ਇਹਨਾਂ ਦਾ ਸਰੀਰ ਦੇ ਟੁਕੜੇ-ਟੁਕੜੇ ਕਰਕੇ ਦਿੱਲੀ ਦੇ ਆਲੇ-ਦੁਆਲੇ ਲਟਕਾ ਦਿੱਤੇ ਜਾਣ ਤਾਂ ਕਿ ਇੰਨੀ ਦਹਿਸ਼ਤ ਫੈਲੇ ਕਿ ਮੁੜ ਕੋਈ ਹੁਕਮ ਦੀ ਅਬਦਾਲੀ ਨਾ ਕਰ ਸਕੇ। ਗੁਰੂ ਸਾਹਿਬ ਜਾਣਦੇ ਸਨ ਕਿ ਔਰੰਗਜ਼ੇਬ ਤੱਕ ਪੁੱਜਣ ਤੋਂ ਉਹਨਾਂ ਨੂੰ ਗ੍ਰਿਫ਼ਤਾਰ ਕਰ ਲਿਆ ਜਾਵੇਗਾ। ਉਹ ਛੇਤੀ ਹੀ ਲੋਕਾਂ ਨੂੰ ਇਸ ਜ਼ੁਲਮ ਦਾ ਟਾਕਰੇ ਲਈ ਉਤਸ਼ਾਹ ਕਰਨ ਲਈ, ਕੁਰਬਾਨੀ ਦੇਣ ਵਾਸਤੇ ਤਿਆਰ ਕਰਨ ਲਈ ਪ੍ਰਚਾਰ ਦੌਰੇ ਤੇ ਨਿਕਲ ਪਏ। ਆਪ ਜੀ ਦੇ ਪ੍ਰਚਾਰ ਦਾ ਤੱਤ ਸੀ, ਨਾ ਡਰੋ, ਨਾ ਡਰਾਓ, ਨਾ ਜ਼ੁਲਮ ਕਰੋ, ਨਾ ਸਹੋ। ਥਾਂ-ਥਾਂ ਤੇ ਲੋਕਾਂ ਘਰੋਂ ਨਿਕਲ ਕੇ ਗੁਰੂ ਸਾਹਿਬ ਨਾਲ ਤੁਰਦੇ ਗਏ। ਲੋਕੀਂ ਹੁੰਮ-ਹੁਮਾ ਕੇ ਦਰਸ਼ਨ ਲਈ ਆਏ। ਚੋਖੀ ਭੇਟ ਵੀ ਚੜ੍ਹੀਆਂ, ਜਿਸ ਨਾਲ ਗੁਰੂ ਸਾਹਿਬ ਨੇ ਕਈ ਨੇਕ ਕੰਮ ਵੀ ਕੀਤੇ, ਜਿਵੇਂ ਬਾਉਲੀ ਬਣਵਾਈ, ਖੂਹ ਖੁਦਵਾਇਆ, ਖੂਹ ਡੂੰਘਾ ਕਰਵਾਉਣਾ, ਹੜ੍ਹ ਲਈ ਬੰਨ੍ਹ ਬਣਵਾਉਣੇ ਆਦਿ। ਗੁਰੂ ਸਾਹਿਬ ਦੀ ਸਜ਼ਾ ਤੇ ਅਸਰ ਵਧ ਗਿਆ। ਹਾਲਾਂਕਿ ਔਰੰਗਜ਼ੇਬ ਨੂੰ ਖ਼ਬਰ ਕਰ ਦਿੱਤੀ। ਔਰੰਗਜ਼ੇਬ ਦਾ ਹੁਕਮ ਤਾਂ ਉਹਨਾਂ ਨੂੰ ਮਿਲ ਹੀ ਚੁੱਕਾ ਸੀ। ਗੁਰੂ ਅਨੰਦਪੁਰ ਸਾਹਿਬ, ਕੀਰਤਪੁਰ, ਰੋਪੜ ਤੋਂ ਹੁੰਦੇ ਮਾਲਵੇ ਪਹੁੰਚੇ। ਫਿਰ ਸਫੈਬਾਦ, ਗੜ੍ਹੀ ਨਾਜ਼ੀਰ ਤੋਂ ਹੁੰਦੇ ਹੋਏ ਆਗਰਾ ਪਹੁੰਚੇ। ਗੁਰੂ ਸਾਹਿਬ ਨੇ ਆਪਣੇ ਆਪ ਨੂੰ ਹਕੂਮਤ ਦੇ ਹਵਾਲੇ ਕਰ ਦਿੱਤਾ।
ਉਹਨਾਂ ਨੂੰ ਆਗਰੇ ਤੋਂ ਦਿੱਲੀ ਲਿਆਂਦਾ ਗਿਆ ਤੇ ਕਾਜ਼ੀ ਨੇ ਜਾਂ ਤਾਂ ਤੁਸੀਂ ਕਰਾਮਾਤ ਦਿਖਾਓ ਤਾਕਿ ਸਾਨੂੰ ਪਤਾ ਚੱਲੇ ਕਿ ਤੁਸੀਂ ਕੋਈ ਇਲਾਹੀ ਨੂਰ ਹੋ ਤੇ ਜਾਂ ਇਸਲਾਮ ਕਬੂਲ ਕਰ ਲਵੋ। ਗੁਰੂ ਸਾਹਿਬ ਦਾ ਜਵਾਬ ਸੀ ਕਿ ਕਰਾਮਾਤ ਦਿਖਾਉਣੀ ਕਹਿਰ ਹੈ, ਅਕਾਲ ਪੁਰਖ ਦੇ ਕੰਮ ਵਿੱਚ ਵਿਘਨ ਹੈ। ਮੁਸਲਮਾਨ ਅਸਾਂ ਨੇ ਬਣਨਾ ਨਹੀਂ, ਕਿਉਂਕਿ ਸਾਡਾ ਧਰਮ ਵੀ ਓਨਾ ਹੀ ਚੰਗਾ ਹੈ ਜਿੰਨਾ ਕਿ ਮੁਸਲਮਾਨ ਧਰਮ। ਇਹ ਸਵਾਲ ਜਵਾਬ, ਲਾਲਚ, ਡਰ 3 ਦਿਨਾਂ ਤੱਕ ਚੱਲਦਾ ਰਿਹਾ। ਇਸ ਦੌਰਾਨ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਰਾਏ ਨੂੰ ਸਿੰਘਾਂ ਦੇ ਹੱਥ ਗ੍ਰਿਫਤਾਰੀ ਦੀ ਚਿੱਠੀ ਭੇਜੀ। ਬਾਲ ਛੁਟਕਿਓ ਬੰਧਨ ਪਰੇ ਕੁਝ ਨਾ ਹੋਤ ਉਪਾਇਓ। ਕਹੋ ਨਾਨਕ ਅਬ ਓਟ ਹਰਿ ਗਰਜ ਜਿਉ ਹੋਏ ਸਹਾਈ। ਬਾਲ ਹੋਇਓ ਬੰਧਨ ਛੁਟੇ ਸਭ ਕੁਛ ਹੋਤ ਉਪਾਇਓ। ਨਾਨਕ ਸਭ ਕੁਝ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਈ। ਬਾਲ ਦਾ ਉੱਤਰ ਪੜ੍ਹ ਕੇ ਗੁਰੂ ਤੇਗ ਬਹਾਦਰ ਜੀ ਨੂੰ ਨਿਸ਼ਚੈ ਹੋ ਗਿਆ ਕਿ ਗੋਬਿੰਦ ਰਾਏ ਹੁਣ ਗੁਰਗੱਦੀ ਜੋਗੇ ਹੋ ਗਏ ਹੈ, ਕਿਸੇ ਬਿਪਤਾ ਸਮੇਂ ਡੋਲਣ ਵਾਲੇ ਨਹੀਂ। ਉਹਨਾਂ ਨੇ 5 ਪੈਸੇ, ਨਾਰੀਅਲ ਤੇ ਆਪਣਾ ਆਸ਼ੀਰਵਾਦ ਗੁਰਸਿੱਖਾਂ ਦੇ ਹੱਥ ਭੇਜ ਕੇ ਗੁਰਗੱਦੀ GURU GOBIND SINGH JI ਨੂੰ ਸੌਂਪ ਦਿੱਤੀ। 11 ਨਵੰਬਰ 1675 ਨੂੰ ਗੁਰੂ ਜੀ ਦੇ ਸਾਥੀਆਂ ਨੂੰ ਉਹਨਾਂ ਦੇ ਸਾਹਮਣੇ ਕਤਲ ਕਰ ਦਿੱਤਾ ਗਿਆ। ਭਾਈ ਮਤੀ ਦਾਸ ਨੂੰ ਥੰਮ੍ਹ ਨਾਲ ਬੰਨ੍ਹ ਕੇ ਆਰੇ ਨਾਲ ਚੀਰ ਕੇ ਟੋਟੇ ਕਰ ਦਿੱਤੇ ਗਏ। ਭਾਈ ਦਿਆਲਾ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਭਾਈ ਸਤੀ ਦਾਸ ਦੇ ਸਰੀਰ ਨੂੰ ਰੂੰ ਵਿੱਚ ਲਪੇਟ ਕੇ ਭੁੰਨ ਦਿੱਤਾ ਗਿਆ। ਤਿੰਨ ਸਿੱਖਾਂ ਨੇ ਵਾਹਿਗੁਰੂ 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 ਕਰਦਿਆਂ ਆਪਣਾ ਸਵਾਸ ਤਿਆਗ ਦਿੱਤੇ। ਹੁਣ ਗੁਰੂ ਸਾਹਿਬ ਦੀ ਵਾਰੀ ਸੀ। ਮੁੜ ਕੇ ਉਹ ਸਵਾਲ, ਉਹੀ ਲਾਲਚ ਤੇ ਉਹੀ ਡਰਾਵੇ। ਆਖਰ ਜਦ ਉਹ ਆਪਣੇ ਮਕਸਦ ਵਿੱਚ ਨਾ ਕਾਮਯਾਬ ਹੋਏ ਤਾਂ 11 ਨਵੰਬਰ 1675 ਵੀਰਵਾਰ ਵਾਲੇ ਦਿਨ ਗੁਰੂ ਸਾਹਿਬ ਦਾ ਸੀਸ ਨਾਲੋਂ ਧੜ ਅਲੱਗ ਕਰ ਦਿੱਤਾ ਗਿਆ। ਬੜੇ ਸਖਤ ਹੁਕਮ ਸੀ ਕਿ ਜੋ ਬੰਦਾ ਗੁਰੂ ਸਾਹਿਬ ਦੇ ਸਰੀਰ ਨੂੰ ਹੱਥ ਲਾਵੇਗਾ, ਉਸ ਨੂੰ ਕਤਲ ਕਰ ਦਿੱਤਾ ਜਾਵੇਗਾ। ਇੱਕ ਗੈਬੀ ਹਨੇਰੀ ਝੁੱਲੀ, ਜਿਸ ਨਾਲ ਜਨਤਾ ਭੈ-ਭੀਤ ਹੋ ਕੇ ਆਪੋ-ਆਪਣੇ ਘਰਾਂ ਵਿੱਚ ਚਲੀ ਗਈ। ਧਰਤੀ ਕੰਬ ਉੱਠੀ, ਹਕੂਮਤ ਦਾ ਸਿੰਘਾਸਣ ਡੋਲਿਆ। ਪਾਪਾਂ ਦਾ ਠੀਕਰਾ ਚੁਰਾਹੇ 'ਤੇ ਫੁੱਟ ਗਿਆ। ਗੁਰੂ ਤੇਗ ਬਹਾਦਰ ਦੇ ਸਮਰਪਿਤ ਸਿੱਖਾਂ ਨੇ ਅਸੰਭਵ ਨੂੰ ਸੰਭਵ ਕਰ ਦਿਖਾਇਆ। ਉਸ ਸਮੇਂ ਚਾਂਦਨੀ ਚੌਕ ਦੀ ਸੜਕ ਅੱਜ ਵਾਂਗ ਪੱਕੀ ਨਹੀਂ ਸੀ। ਇਕੱਠੇ ਹੋਏ ਭੀੜ ਵਿੱਚ ਅਜਿਹਾ ਭਗਦੌੜ ਮਚੀ, ਧੂਲ ਮਿੱਟੀ ਉੱਡੀ ਕਿ ਦਰਿੰਦੇ ਦੇ ਸਾਰੇ ਸੁਰੱਖਿਆ ਪ੍ਰਬੰਧ ਮਿਟ ਗਏ। ਦਰਿੰਦੇ ਦੇ ਸਾਰੇ ਸੁਰੱਖਿਆ ਪ੍ਰਬੰਧ ਮਿੱਟੀ ਵਿੱਚ ਮਿਲ ਗਏ। ਸੂਰਮੇ ਸਿੱਖਾਂ ਨੇ ਪਾਤਸ਼ਾਹ ਦਾ ਸੀਸ ਤੇ ਸਰੀਰ ਦੋਨਾਂ ਲੋਪ ਕਰ ਲਿਆ। ਸਰੀਰ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਪਿੰਡ ਰਕਾਬਗੰਜ ਲੈ ਗਏ, ਜਿਸ ਉਹਨਾਂ ਨੇ ਆਪਣੇ ਘਰ ਵਿੱਚ ਗੁਰੂ ਸਾਹਿਬ ਦੀ ਚਿਖਾ ਸਜਾ ਕੇ ਸਮਾਨ ਸਮੇਤ ਆਪਣੇ ਘਰ ਨੂੰ ਅੱਗ ਲਾ ਦਿੱਤੀ ਤਾਂ ਕਿ ਇਹ ਇੱਕ ਹੱਸਦਾ ਲੱਗੇ। ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਗਏ। ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਦਾ ਸੀਸ GURU GOBIND SINGH ji ਨੂੰ ਹਵਾਲੇ ਕੀਤਾ। ਗੁਰੂ ਸਾਹਿਬ ਨੇ ਉਹਨਾਂ ਦੇ ਸੀਸ ਅੱਗੇ ਆਪਣਾ ਸੀਸ ਝੁਕਾ ਕੇ ਕਿਹਾ ਕਿ ਕਦੇ ਤੱਕ ਫ਼ਕੀਰ ਸ਼ਹੀਦ ਹੁੰਦੇ ਰਹਿਣਗੇ? ਇਸ ਕਿਰਪਾਨ ਤੇਗ ਤੇ ਭੇਟ ਵਿੱਚ ਪਾ ਕੇ ਤੀਰ ਦਾ ਕੀ ਫ਼ਾਇਦਾ, ਜੇ ਇਹ ਜ਼ੁਲਮ ਦਾ ਟਾਕਰਾ ਨਹੀਂ ਕਰ ਸਕਦਾ। ਉਹਨਾਂ ਨੇ ਭਾਈ ਜੈਤਾ ਜੀ ਤੋਂ ਪੁੱਛਿਆ ਕਿ ਉੱਥੇ ਕੋਈ ਸਿੱਖ ਨਹੀਂ ਸਨ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ? ਭਾਈ ਜੈਤਾ ਨੇ ਉੱਤਰ ਦਿੱਤਾ, ਹੋਣਗੇ, ਪਰ ਪਹਿਚਾਨੇ ਤਾਂ ਨਹੀਂ ਜਾ ਸਕਦੇ। ਉਸ ਦਿਨ ਗੁਰੂ ਸਾਹਿਬ ਨੇ ਫ਼ੈਸਲਾ ਕਰ ਲਿਆ ਕਿ ਜ਼ੁਲਮ ਨਾਲ ਟੱਕਰ ਲੈਣ ਦਾ, ਸਿੱਖਾਂ ਨੂੰ ਇੱਕ ਨਿਆਰਾ ਰੂਪ ਦੇਣ ਦਾ। ਤਿਆਕ ਲੱਖ ਵਿੱਚ ਇੱਕ ਸਿੱਖ ਖੜ੍ਹਾ, ਲੱਖਾਂ ਵਿੱਚ ਇੱਕ ਸਿੱਖ ਖੜ੍ਹਾ ਪਹਿਚਾਣਿਆ ਜਾ ਸਕਦਾ ਹੈ। ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਹੋਇਆ। ਸ਼ਹੀਦ ਤਾਂ ਹੋ ਗਏ, ਪਰ ਇਸ ਸ਼ਹਾਦਤ ਦਾ ਲੋਕਾਂ ਦੇ ਦਿਲ ਉੱਤੇ ਬਹੁਤ ਵੱਡਾ ਅਸਰ ਹੋਇਆ। ਹਿੱਲ ਗਈ ਸੀ ਹਿੰਦੁਸਤਾਨ ਦੀ ਸਲਤਨਤ। ਕਹਿੰਦੇ ਨੇ ਪੱਥਰ ਦਿਲ ਇਨਸਾਨ ਵੀ ਇੱਕ ਵਾਰ ਟੁੱਟ ਗਏ। ਕਾਜ਼ੀ, ਜਿਸ ਨੇ ਗੁਰੂ ਸਾਹਿਬ ਲਈ ਫ਼ਤਵਾ ਜਾਰੀ ਕੀਤਾ ਸੀ, 20 ਦਿਨਾਂ ਦੇ ਅੰਦਰ ਆਤਮਾ ਹਿੱਤ ਕਰ ਲਈ ਕਿ ਮੇਰੇ ਕੋਲੋਂ ਇਹ ਗੁਨਾਹ ਹੋ ਗਿਆ। ਦੂਸਰੇ ਸੀ ਅਬਦਾਲ, ਜਿਸ ਨੇ ਗੁਰੂ ਸਾਹਿਬ ਨੂੰ ਜੇਲ੍ਹ ਵਿੱਚ ਕੈਦ ਰੱਖਿਆ ਤੇ ਤਸੀਹੇ ਦਿੱਤੇ। ਉਹਨਾਂ ਰਾਤੋਂ ਰਾਤ ਜੇਲ੍ਹ ਵਿੱਚੋਂ ਆਪਣੇ ਪਰਿਵਾਰ ਸਮੇਤ ਨਾਸ ਅਨੰਦਪੁਰ ਸਾਹਿਬ ਪਹੁੰਚ ਗਏ।
ਅਨੰਦਪੁਰ ਪਹੁੰਚ ਗਏ। ਆਪਣੇ ਗੁਨਾਹ ਦੀ ਸਜ਼ਾ ਲਈ ਗੁਰੂ ਸਾਹਿਬ ਤੋਂ ਮਾਫ਼ੀ ਮੰਗ ਕੀਤੀ। ਗੁਰੂ ਘਰ ਚਲੇ ਕੇ ਜੋ ਆ ਜਾਵੇ, ਉਹ ਤਾਂ ਸਦਾ ਬਖ਼ਸ਼ਿਆ ਜਾਂਦਾ ਹੈ। ਗੁਰੂ ਸਾਹਿਬ ਨੇ ਉਸ ਨੂੰ ਸੇਵਾ ਕਰਨ ਲਈ ਕਿਹਾ। ਉਹ ਪੇਸ਼ੇ ਵਜੋਂ ਹਕੀਮ ਸੀ। 100 ਸਾਲ ਤੱਕ ਉਹ, ਉਸ ਤੋਂ ਬਾਅਦ ਉਸ ਦੇ ਪਰਿਵਾਰ ਸਿੱਖਾਂ ਦੀ ਮਰ੍ਹਮ ਪੱਟੀ ਦੀ ਸੇਵਾ ਕਰਦੇ ਰਹੇ ਤੇ ਤਸੀਰ ਸੀ ਕਿ ਜਲਾਲੁਦੀਨ, ਜਿਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧਾ ਸੋਧਿਆ ਸੀ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸਿੰਘ ਸਜਾ ਕੇ ਪੰਜਾਬ ਵਿੱਚ ਥਾਪੜਾ ਦੇ ਕੇ ਭੇਜਿਆ। ਇਹ ਵਕਤ ਤੱਕ ਸਿੱਖਾਂ ਵਿੱਚ ਇੰਨੀ ਹਿੰਮਤ ਆ ਗਈ ਸੀ ਕਿ ਬੇੜੀ ਵਿੱਚ ਬੈਠੇ ਔਰੰਗਜ਼ੇਬ ਨੂੰ ਪੱਥਰ ਮਾਰੇ, ਜਾਮਾ ਮਸਜਿਦ ਵਿੱਚ ਪਹੁੜੀਆਂ ਉਤਾਰਦੇ ਵਕਤ ਤਲਵਾਰ ਨਾਲ ਹਮਲਾ ਕੀਤਾ। ਉਹ ਵੱਖਰੀ ਗੱਲ ਹੈ ਕਿ ਇੰਨੀ ਆਸਾਨੀ ਨਾਲ ਉਸ ਨੂੰ ਮਰਨਾ ਨਹੀਂ ਸੀ। ਪਾਤਸ਼ਾਹ ਦੇ ਅੱਗ ਵਿੱਚ ਸਾੜ ਕੇ ਤੜਫ ਤੜਫ ਹੀ ਉਸ ਦਾ ਮਰਨਾ ਲਿਖਿਆ ਸੀ। ਦਮਦਮਾ ਸਾਹਿਬ ਆਪ ਜੀ ਦੀ ਗੁਰਗੱਦੀ ਦੀ ਰਸਮ ਪੂਰੀ ਹੋਈ, ਜਿਸ ਨੂੰ ਬਾਬਾ ਬੁੱਢਾ ਸਾਹਿਬ ਜੀ ਅੰਸ਼ ਵਿੱਚੋਂ ਰਾਮ ਕੁਰੀਆ ਨੇ ਪੂਰੀ ਕੀਤੀ। ਇਤਨੀ ਛੋਟੀ ਉਮਰ ਵਿੱਚ ਇੰਨੀ ਵੱਡੀ ਜ਼ਿੰਮੇਵਾਰੀ। ਗੁਰੂ ਸਾਹਿਬ ਇਸ ਵੇਲੇ 9 ਸਾਲ ਦੇ ਸਨ। ਕਈ ਔਕੜਾਂ ਦਾ ਸਾਹਮਣਾ ਕਰਨਾ ਪਿਆ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਗੁਰੂ ਘਰ ਨਾਲ ਬਹੁਤ ਲੋਕ ਜੁੜੇ ਹੋਏ ਸਨ, ਜਿਨ੍ਹਾਂ ਦੀ ਗੁਰੂ ਸਾਹਿਬ ਲਈ ਸ਼ਰਧਾ ਤੇ ਪਿਆਰ ਅੰਤ ਦਾ ਸੀ। ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋ ਸਕਦਾ ਕਿ ਉਹਨਾਂ ਦੀ ਵਿਰੋਧੀ ਸ਼ਕਤੀਆਂ ਦੀ ਵੀ ਕੋਈ ਕਮੀ ਨਹੀਂ ਸੀ। ਉਹਨਾਂ ਦੇ ਆਪਣੇ ਧੀਰਮੱਲ ਤੇ ਰਾਮ ਰਾਏ, ਪਹਾੜੀ ਰਾਜਿਆਂ ਮਹਾਰਾਜਿਆਂ, ਸਰਹੰਦ ਦੇ ਨਵਾਬ ਵਜ਼ੀਰ ਖਾਨ, ਜਿਸਨੇ ਜਿਹਾਦ ਦੇ ਨਾਂ ਤੇ ਨਾਅਰਾ ਲਗਾ ਕੇ ਬਹੁਤ ਸਾਰੇ ਮੁਸਲਮਾਨਾਂ ਨੂੰ ਇਕੱਠਾ ਕੀਤਾ। ਨਕਸ਼ਬੰਦੀ ਜੋ ਗੁਰੂ ਅਰਜਨ ਦੇਵ ਜੀ ਦੇ ਵਕਤ ਤੋਂ ਹੀ ਗੁਰੂ ਸਾਹਿਬਾਨਾਂ ਦੀ ਤਾਕਤ ਤੇ ਸੰਗਠਨ ਨੂੰ ਖ਼ਤਮ ਕਰਨ ਤੇ ਤੁਲੇ ਹੋਏ ਸੀ ਤੇ ਔਰੰਗਜ਼ੇਬ ਖੁਦ ਜੋ ਹਿੰਦੁਸਤਾਨ ਦੇ ਬਾਦਸ਼ਾਹ ਸੀ। ਇਸ ਵਕਤ ਤੱਕ ਮੁਗਲ ਹੁਕਮਰਾਨਾਂ ਦੇ ਜ਼ੁਲਮ ਤੇ ਅਤਿਆਚਾਰ ਦਾ ਇੰਤਹਾ ਹੋ ਚੁੱਕੀ ਸੀ। ਰਾਜੇ ਮਹਾਰਾਜਿਆਂ ਤੇ ਉੱਚੀਆਂ ਜਾਤਾਂ ਦੇ ਲੋਕਾਂ ਦਾ ਨਿਸ਼ਾਨਾ ਆਪਣੇ ਸਵਾਰਥ ਸਿੱਧੇ ਕਰਨ ਤੇ ਐਸ਼ੋ-ਪ੍ਰਸਤੀ ਤੋਂ ਸਿਵਾ ਕੁਝ ਨਹੀਂ ਸੀ।
ਕੌਮੀਅਤ ਤੇ ਆਜ਼ਾਦੀ ਦੀ ਭਾਵਨਾ ਲੋਕਾਂ ਦੀ ਮਾਨਸਿਕਤਾ ਤੋਂ ਪੂਰੀ ਤਰ੍ਹਾਂ ਗੁੰਮ ਹੋ ਚੁੱਕੀ ਸੀ। ਜਦੋਂ GURU GOBIND SINGH JI ਨੇ ਕੌਮ ਦੀ ਏਕਤਾ ਤੇ ਸਮਾਜਿਕ ਬਰਾਬਰੀ ਦਾ ਕਾਰਜ ਸੰਭਾਲਿਆ ਤਾਂ ਇੰਨੀਆਂ ਔਕੜਾਂ ਰੁਕਾਵਟਾਂ ਮੁਗਲ ਸਾਮਰਾਜ ਨੇ ਨਹੀਂ ਖੜ੍ਹੀਆਂ ਕੀਤੀਆਂ ਜਿੰਨੀਆਂ ਕਿ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਦੇ ਜ਼ੁਲਮ ਨਾਲ ਟੱਕਰ ਲੈਣ ਲਈ ਆਪਣੇ ਸਿੰਘਾਂ ਨੂੰ ਫੌਜੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਧਰਮ ਦੇ ਕਾਰਜ ਨਾਲ ਨਾਲ ਸ਼ਸਤਰ ਵਿੱਦਿਆ, ਸਵੇਰੇ ਸ਼ਾਮ ਦੇ ਜੋੜ ਮੇਲੇ, ਕਥਾ ਕੀਰਤਨ ਬਾਅਦ ਤਲਵਾਰ ਚਲਾਉਣਾ, ਤੀਰ ਅੰਦਾਜ਼ੀ ਤੇ ਸ਼ਿਕਾਰ ਕਰਨ ਦੀਆਂ ਵਿੱਦਿਅਤ ਤੇ ਅਭਿਆਸ ਕਰਨ ਚਾਲੂ ਕਰ ਦਿੱਤਾ। ਸਿੱਖਾਂ ਵਿੱਚ ਬੀਰ ਰਸ ਭਰਨ ਲਈ ਰਣਜੀਤ ਨਗਾਰਾ ਬਣਾਇਆ। 52 ਕਵੀ ਦਰਬਾਰ ਲਈ ਨਿਯੁਕਤ ਕੀਤੇ। ਸੰਗਤਾਂ ਨੂੰ ਸੁਨੇਹਾ ਭੇਜ ਕੇ ਕੋਈ ਹੋਰ ਭੇਟਾ ਲਿਆਉਣ ਦੀ ਬਜਾਏ ਘੋੜੇ, ਸ਼ਸਤਰ, ਬਸਤਰ ਭੇਟ ਕਰਨ। ਗੁਰੂ ਸਾਹਿਬਾਨ ਦੀ ਸੈਨਾ ਵੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਜਿਹੜੇ ਸੂਰਮੇ ਸੱਤਵੇਂ ਅੱਠਵੇਂ ਗੁਰੂ ਸਾਹਿਬਾਨ ਵਕਤ ਘਰੋਂ ਘਰੀ ਚਲੇ ਗਏ ਸਨ, ਵਾਪਸ ਬੁਲਾ ਲਏ। ਹੋਰ ਬਹੁਤ ਸਾਰੇ ਹਿੰਦੂ ਮੌਲਾਨਾ ਸਿੱਖ ਨੀਵੀਆਂ ਜਾਤਾਂ ਦੇ ਨਵੀਂ ਸ਼ੀਬੀ ਲਾਹੌਰ ਜੋ ਗੁਰੂ ਪ੍ਰਤੀ ਸ਼ਰਧਾ ਰੱਖਦੇ ਸੀ, ਗੁਰੂ ਸਾਹਿਬ ਕੋਲ ਨੌਕਰੀਆਂ ਕਰਨ ਆ ਗਏ, ਜਿਨ੍ਹਾਂ ਨੇ ਸਿਰਫ਼ ਦੋ ਵਕਤ ਦੀ ਰੋਟੀ ਤੇ 6 ਮਹੀਨੇ ਬਾਅਦ ਇੱਕ ਜੋੜੇ ਦੀ ਮੰਗ ਕੀਤੀ।